ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਕਣਕ ਨੂੰ ਪਾਣੀ ਪਹਿਲਾ, ਦੂਜਾ, ਤੀਜਾ, ਚੌਥਾ ਜਾਂ ਪੰਜਵਾਂ, ਕਿਉਂਕਿ ਵੱਖੋ ਵੱਖਰੇ ਏਰੀਏ ਦੇ ਵਿੱਚ ਵੱਖੋ ਵੱਖਰੇ ਗਿਣਤੀ 'ਤੇ ਪਾਣੀ ਲੱਗਦੇ ਆ। ਬਹੁਤ ਘੱਟ ਖੇਤ ਅਜਿਹੇ ਨੇ ਜਾਂ ਆਪਾਂ ਕਹਿ ਲਈਏ ਕੁਛ ਏਰੀਆ ਅਜਿਹਾ ਹੁੰਦਾ ਜਿੱਥੇ ਕਿ ਇੱਕ ਪਾਣੀ ਨਾਲ ਸਰ ਜਾਂਦਾ। ਕਿਤੇ ਕਿਤੇ ਦੋ ਪਾਣੀ ਲੱਗਦੇ ਨੇ, ਲਾਸਟ ਤੇ ਪਹਿਲਾ, ਅਤੇ ਕੁਛ ਕੁ ਏਰੀਏ ਦੇ ਵਿੱਚ ਤਿੰਨ ਪਾਣੀ ਲੱਗ ਜਾਂਦੇ ਆ। ਅਤੇ ਜਿਵੇਂ ਕਿ ਸਾਡਾ ਏਰੀਆ ਮਾਨਸਾ, ਬਠਿੰਡਾ, ਤਲਵੰਡੀ ਏਰੀਆ ਕਹਿ ਲਈਏ, ਜਾਂ ਕਹਿਣ ਦਾ ਭਾਵ ਜਿਹੜਾ ਰੁੱਖਾ ਜਿਹਾ ਏਰੀਆ, ਉੱਥੇ 4 ਤੋਂ ਲਾ ਕੇ 6 ਪਾਣੀ ਤੱਕ ਵੀ ਲੱਗ ਜਾਂਦੇ ਨੇ। ਹੁਣ ਦੂਜਾ ਪਾਣੀ ਕਹਿ ਲਈਏ ਜਾਂ ਗੋਹ ਵਾਲਾ ਪਾਣੀ ਕਹਿ ਲਈਏ ਜਾਂ ਲਾਸਟ ਪਾਣੀ ਕਹਿ ਲਈਏ, ਕੁਛ ਖੇਤਾਂ ਵਾਸਤੇ ਹੋ ਸਕਦਾ, ਕਿਉਂਕਿ ਪਾਣੀ ਪਾਣੀ ਆ, ਇਹਨੂੰ ਲਾਉਣਾ ਧਰਤੀ ਦੇ ਹਿਸਾਬ ਦੇ ਨਾਲ ਉਹ ਲਾਸਟ ਪਾਣੀ ਵੀ ਹੋ ਸਕਦਾ ਅਤੇ ਉਹ ਦੂਜਾ ਜਾਂ ਤੀਜਾ ਪਾਣੀ ਵੀ ਹੋ ਸਕਦਾ। ਇਹ ਤੋਂ ਬਾਅਦ ਦੋ ਪਾਣੀ ਹੋਰ ਵੀ ਲੱਗ ਸਕਦੇ ਆ। ਪਾਣੀ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ, ਕਿਵੇਂ ਝਾੜ 'ਤੇ ਅਸਰ ਪੈਂਦਾ ਪਾਣੀ ਦਾ, ਕਿਸ ਤਰੀਕੇ ਦੇ ਨਾਲ ਆਪਾਂ ਪਾਣੀ ਬਾਰੇ ਸੋਚ ਵਿਚਾਰ ਕਰ ਸਕਦੇ ਹਾਂ। ਅੱਗੇ ਵਧੀਏ ਉਸ ਤੋਂ ਪਹਿਲਾਂ ਚੈਨਲ ਨਾਲ ਨਵੇਂ ਜੁੜਿਓ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕੋਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਗੱਲ ਕਰੀਏ ਕਿਸਾਨ ਭਰਾਵੋ ਪਾਣੀ ਲਾਉਣ ਦੀ, ਪਹਿਲਾ ਨੰਬਰ ਤਾਂ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਪਿਛਲੇ ਸਾਲਾਂ ਦੇ ਤਜਰਬੇ ਦੇ ਆਧਾਰ 'ਤੇ ਪਾਣੀ ਆ ਜਿਹੜਾ ਉਹ ਲਾ ਸਕਦੇ ਹੋ। ਕੋਈ ਵੀ ਇਨਸਾਨ ਦੂਸਰੇ ਇਨਸਾਨ ਨੂੰ ਦੂਜੇ ਏਰੀਏ ਦੇ ਵਿੱਚ ਬੈਠ ਕੇ ਪਾਣੀ ਲਾਉਣ ਵਾਸਤੇ ਨਹੀਂ ਦੱਸ ਸਕਦਾ। ਇੱਕ ਉਦਾਹਰਨ ਦਿੱਤੀ ਜਾ ਸਕਦੀ ਹੈ, ਉਹਦੇ ਵਿੱਚੋਂ ਤੁਸੀਂ ਨੇ ਨਿਚੋੜ ਕੱਢਣਾ ਹੁੰਦਾ। ਤੁਸੀਂ ਆਪਣੇ ਖੇਤ ਦੇ ਖੁਦ ਡਾਕਟਰ ਹੋ, ਕਿਉਂਕਿ ਪਿਛਲੇ ਸਾਲਾਂ ਦੇ ਤੁਹਾਡੇ ਚੰਗੇ ਮਾੜੇ ਤਜਰਬੇ ਤੁਹਾਨੂੰ ਸਿੱਖਣ ਵਾਸਤੇ ਬਹੁਤ ਕੁਛ ਦੇ ਜਾਂਦੇ ਨੇ। ਤਾਂ ਪਾਣੀ ਆ ਜਿਹੜਾ ਕਿਸਾਨ ਭਰਾਵੋ, ਬਹੁਤ ਸਾਰੇ ਏਰੀਏ ਨੇ ਜਿੱਥੇ ਆਪਾਂ ਗੱਲ ਕੀਤੀ ਹੈ ਕਿ ਇੱਕੋ ਹੀ ਲੱਗਦਾ ਜਾਂ ਦੋ ਲੱਗਦੇ ਆ ਜਾਂ ਐਂਡ ਟੂ ਐਂਡ ਤਿੰਨ ਲੱਗਦੇ ਆ। ਪਰ ਹੁਣ ਜਿਹੜਾ ਟਾਈਮ ਚੱਲ ਰਿਹਾ ਹੈਗਾ, ਹੁਣ ਲਗਭਗ ਜ਼ਿਆਦਾਤਰ ਕਣਕਾਂ 100 ਦਿਨਾਂ ਦੀ ਆਪਾਂ ਮੰਨ ਕੇ ਚੱਲ ਸਕਦੇ ਹਾਂ। 100 ਦਿਨ ਦੀ ਕਣਕ ਨਸਾਰੇ 'ਤੇ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਚੱਲ ਪੈਂਦਾ ਨਸਾਰਾ ਜਾਂ ਨਸਾਰੇ ਵੱਲ ਨੂੰ ਜਾ ਰਹੀ ਹੁੰਦੀ ਹੈ। ਤੁਹਾਡੇ ਨਸਾਰਾ ਸ਼ੁਰੂ ਹੋ ਗਿਆ, 20 ਤੋਂ ਲਾ ਕੇ 40% ਤੱਕ ਜਿਹੜੀਆਂ ਬੱਲੀਆਂ ਨੇ ਉਹ ਬਾਹਰ ਆ ਗਈਆਂ, ਤਾਂ ਉਸ ਤੋਂ ਬਾਅਦ ਲਗਭਗ 50 ਤੋਂ ਲਾ ਕੇ 65 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਕਣਕ ਨੇ ਪੱਕ ਜਾਣਾ। ਕਿਸਮਾਂ ਦੇ ਹਿਸਾਬ ਦੇ ਨਾਲ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ ਆ, ਪਰ ਆਪਾਂ ਗੱਲ ਕਰਾਂਗੇ ਜਿਹੜੀਆਂ ਹੁਣ ਲਗਭਗ ਜ਼ਿਆਦਾਤਰ 826, 872, 327 ਜਾਂ ਹੋਰ 222, 187 ਜਾਂ ਕਾਫੀ ਸਾਰੇ ਬੀਜ ਨੇ ਜਿਹੜੇ ਕਿ ਆਮ ਬੀਜੇ ਜਾਂਦੇ ਆ, ਜਿਹੜੇ ਕਿ 150 ਦਿਨ ਵਾਲੇ ਆਪਾਂ ਬੀਜ ਕਹਿ ਦਿੰਦੇ ਹਾਂ, ਬਿਜਾਈ ਦੇ ਸਮੇਂ 'ਤੇ 150 ਦਿਨ ਲੈਂਦੇ ਆ, ਇੱਧਰ ਉੱਧਰ ਹੋ ਜਾਂਦੇ ਆ 2-4 ਦਿਨ। ਉਹ ਕਿਵੇਂ ਹੁੰਦੇ ਨੇਗੇ? ਕਿਉਂਕਿ ਦੇਖੋ ਤੁਸੀਂ ਪਾਣੀ ਆ ਜਿਹੜਾ ਆਪਣੇ ਹਿਸਾਬ ਦੇ ਨਾਲ ਜਦੋਂ ਤੁਹਾਡੇ ਖੇਤ ਦੇ ਵਿੱਚ ਜੇਕਰ ਤੁਸੀਂ ਮਿੱਟੀ ਪਾਟਦੇ ਹੋ, ਲੱਡੂ ਵੱਟਿਆ ਜਾਂਦਾ, ਪਾਣੀ ਤੁਹਾਡੇ ਲਾਉਣ ਦੇ ਅਜੇ ਸਹੀ ਆਪਾਂ ਕਹਿ ਸਕਦੇ ਨਹੀਂ ਟਾਈਮ ਚੱਲ ਰਿਹਾ, ਤਾਂ ਤੁਸੀਂ 2-4 ਦਿਨ ਵੇਟ ਕਰ ਸਕਦੇ ਹੋ ਇਸ ਟਾਈਮ 'ਤੇ। ਪਰ ਜ਼ਿਆਦਾਤਰ ਵੱਡੇ ਰਕਬੇ ਦੇ ਵਿੱਚ ਇਸ ਟਾਈਮ 'ਤੇ ਪਾਣੀ ਲਾਉਣ ਦਾ ਬਿਲਕੁਲ ਟਾਈਮ ਚੱਲ ਰਿਹਾ।
ਕਿਉਂਕਿ ਧੁੱਪ ਦੇਖੋ ਦਿਨ ਦੇ ਸਮੇਂ 'ਤੇ ਕਾਫੀ ਨਿਕਲਦੀ ਆ, ਰਾਤ ਨੂੰ ਮੌਸਮ ਕੁਛ ਪਰਸੈਂਟ ਠੰਡਾ ਜ਼ਰੂਰ ਹੋ ਜਾਂਦਾ, ਪਰ ਜੇ ਆਪਾਂ ਕਹੀਏ ਕਿ ਪੂਰਾ ਪੀਕ 'ਤੇ ਠੰਡਾ ਹੋ ਜਾਂਦਾ, ਉਹ ਵੀ ਮੌਸਮ ਆ ਜਿਹੜਾ ਹੁਣ ਉਹਦੇ ਵਿੱਚ ਵੀ ਫੇਰ ਬਦਲ ਹੋਇਆ ਗਾ ਏਰੀਏ ਦੇ ਹਿਸਾਬ ਦੇ ਨਾਲ। ਤਾਂ ਪਾਣੀ ਆ ਜਿਹੜਾ ਕਿਸਾਨ ਭਰਾ ਇਹਨਾਂ ਦਿਨਾਂ ਦੇ ਵਿੱਚ ਲਾ ਦੇਣਾ ਚਾਹੀਦਾ। ਅਤੇ ਜੇਕਰ ਤੁਹਾਡੇ ਏਰੀਏ ਦੇ ਵਿੱਚ ਇੰਨੀ ਕੁ ਨਮੀ ਹੈਗੀ ਕਿ ਤੁਸੀਂ ਪਾਣੀ ਆ ਜਿਹੜਾ 50 ਕੁ ਦਿਨ ਪਹਿਲਾਂ ਜਾਂ 40 ਦਿਨ ਪਹਿਲਾਂ ਕਣਕ ਨੂੰ ਬੰਦ ਕਰ ਦਿੰਦੇ ਹੋਗੇ, ਅਤੇ ਫਿਰ ਤੁਸੀਂ ਪਾਣੀ ਆ ਜਿਹੜਾ ਜੇਕਰ 100 ਦਿਨ ਦੀ ਕਣਕ ਹੋ ਗਈ ਤਾਂ ਹਫ਼ਤਾ ਰੋਕ ਕੇ ਲਾ ਸਕਦੇ ਹੋ। ਪਾਣੀ ਜਿਹੜਾ ਹੁਣ ਦਾ ਲੱਗਿਆ ਹੋਇਆ ਲਾਸਟ ਪਾਣੀ ਜਾਂ ਜਿਹੜਾ ਅਗਲੇ ਦਿਨਾਂ ਦੇ ਵਿੱਚ ਲਾਉਣਾ, ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਚੱਲਣਾ। ਮੌਸਮ ਆ ਜਿਹੜਾ ਉਹ ਵੀ ਪਾਣੀ ਲਾਉਣ ਦੇ ਦਿਨਾਂ ਨੂੰ ਪ੍ਰਭਾਵਿਤ ਕਰਦਾ, ਉਸ ਚੀਜ਼ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ। ਪਰ ਜੇਕਰ ਆਪਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਗੱਲ ਕਰੀਏ ਕਿ ਅਗਲੇ ਦਿਨਾਂ ਦੇ ਮੌਸਮ 'ਤੇ ਆਪਾਂ ਡਿਪੈਂਡ ਹੋ ਜਾਈਏ, ਪਰ ਨਹੀਂ, ਜੇਕਰ ਪਾਣੀ ਕਣਕ ਮੰਗ ਰਹੀ ਹੈ ਤਾਂ ਜ਼ਰੂਰ ਲਾ ਦਿਓ। ਇਹਨਾਂ ਦਿਨਾਂ ਦੇ ਵਿੱਚ ਲੱਗਿਆ ਹੋਇਆ ਪਾਣੀ ਤੁਹਾਡੀ ਕਣਕ ਦੇ ਵਿੱਚ ਨਮੀ ਬਰਕਰਾਰ ਰਹੂਗੀ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਦੇਖੋ ਲਾਸਟ ਫਰਵਰੀ ਅਤੇ ਸ਼ੁਰੂਆਤੀ ਮਾਰਚ ਦੇ ਵਿੱਚ ਨਮੀ ਬਣਾ ਕੇ ਰੱਖਣੀ ਖੇਤ ਦੇ ਵਿੱਚ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਕਿਤੇ ਕਿਤੇ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਜਿਹੜੀ terminal heatstress ਦੇ ਨਾਲ ਜਿਹੜੀ ਆਪਣੀ ਫਸਲ ਆ ਉਹ ਕਈ ਵਾਰੀ ਪ੍ਰਭਾਵਿਤ ਹੁੰਦੀ ਹੈ। ਜੇਕਰ ਥੋੜ੍ਹੀ ਜਿਹੀ ਗਰਮੀ ਵੱਧਦੀ ਹੈ ਅਤੇ ਆਪਾਂ ਖੇਤ ਨੂੰ ਪਾਣੀ ਲਾ ਕੇ ਨਮੀ ਦੇ ਕੇ 2-3% ਤੱਕ ਆਪਾਂ ਜਿਹੜਾ ਮੌਸਮ ਆ ਉਹ ਆਪਣਾ ਸਟੇਬਲ ਕਰ ਸਕਦੇ ਹਾਂ, ਜ਼ਿਆਦਾ ਨਹੀਂ। ਮੌਸਮ ਦੇ ਵਾਸਤੇ ਆਪਾਂ ਕੁਛ ਵੀ ਨਹੀਂ ਕਰ ਸਕਦੇ, ਪਰ ਆਪਣੀ ਕਣਕ ਨੂੰ ਮਿਹਨਤ ਵਾਲੀ ਨੂੰ ਬਚਾਉਣ ਵਾਸਤੇ ਆਪਾਂ ਪਾਣੀ ਲਾ ਸਕਦੇ ਹਾਂ। ਆਪਾਂ 0-0-50, 13-0-45, ਕਹਿਣ ਦਾ ਭਾਵ ਪਟਾਸ ਵਰਗੇ ਜਿਹੜੇ ਘੋਲ ਨੇਗੇ, NPK ਨੇ, ਉਹ ਕਰ ਸਕਦੇ ਹੈਗੇ। ਇਹਦੇ ਨਾਲ ਪੌਦੇ ਦੀ ਜਿਹੜੀ ਰੋਗ ਪ੍ਰਤੀਰੋਧਕ ਸ਼ਕਤੀ ਆ ਉਹ ਵੱਧਦੀ ਆ, ਪੌਦਾ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਤਣਾਅ ਮੁਕਤ ਹੋ ਜਾਂਦਾ, ਜਾਂ ਤਣਾਅ ਦਾ ਜਿਹੜਾ ਸਾਹਮਣਾ ਗਾ ਉਹ ਕਰਨ ਦੀ ਉਹਨੂੰ ਥੋੜ੍ਹੀ ਜਿਹੀ ਪਾਵਰ ਮਿਲ ਜਾਂਦੀ ਹੈ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਪਾਣੀ ਭਰ ਕੇ ਲਾਉਣ ਤੋਂ ਬਚਣਾ। ਜ਼ਿਆਦਾ ਪਾਣੀ ਭਰ ਕੇ ਲੱਗਿਆ ਵੀ ਕਣਕ ਨੂੰ ਪ੍ਰਭਾਵਿਤ ਕਰ ਸਕਦਾ। ਇਸੇ ਕਰਕੇ ਪਾਣੀ ਆ ਜਿਹੜਾ ਉਹਨੂੰ ਕੋਸ਼ਿਸ਼ ਕਰੋ ਕਿ ਪਤਲਾ ਲੱਗੇ, ਜਿਵੇਂ ਆਪਾਂ ਕਹਿ ਲਈਏ ਕਿ ਰਹਿੰਦਾ ਬੰਦ ਕਰਨ ਵਾਲਾ ਫਾਰਮੂਲਾ ਅਪਣਾਉਣਾ। ਕਿਉਂਕਿ ਗਰਮੀ ਦੇ ਵਿੱਚ ਹੁੰਦਾ ਕੀ ਹੈ ਨਾ, ਆਪਣੇ ਦਾਣਿਆਂ ਦੇ ਵਿੱਚ ਜੇਕਰ ਆਪਾਂ ਲਾਸਟ ਫਰਵਰੀ ਜਾਂ ਮਾਰਚ ਦੇ ਸ਼ੁਰੂਆਤ ਦੇ ਵਿੱਚ ਨਮੀ ਦੀ ਮਾਤਰਾ ਘੱਟ ਹੋਊ ਆਪਣੇ ਖੇਤ ਦੇ ਵਿੱਚ, ਤਾਂ ਉੱਥੇ ਕਿਤੇ ਨਾ ਕਿਤੇ ਅਨਾਜ ਆ ਜਿਹੜਾ ਉਹਦਾ ਆਪਣਾ ਭਾਰ ਘੱਟ ਜੂਗਾ ਅਤੇ ਜਿਹੜੀ ਆਪਣੀ ਫਸਲ ਆ ਉਹ ਸਮੇਂ ਤੋਂ ਪਹਿਲਾਂ ਆਪਾਂ ਕਹਿ ਲਈਏ ਕਿ ਪੱਕਣ ਦੀ ਕੋਸ਼ਿਸ਼ ਕਰੂ, ਜਿਹਦੇ ਨਾਲ ਕਿ 10 ਤੋਂ ਲਾ ਕੇ 30% ਤੱਕ ਜਿਹੜਾ ਤੁਹਾਡਾ ਝਾੜ ਹੈਗਾ ਉਹ ਪ੍ਰਭਾਵਿਤ ਹੋ ਸਕਦਾ, ਉਹਦੇ ਵਿੱਚ ਕਮੀ ਦੇਖਣ ਨੂੰ ਮਿਲ ਸਕਦੀ ਹੈ। ਕਿਉਂਕਿ ਲਾਸਟ ਫਰਵਰੀ ਅਤੇ ਮਾਰਚ ਸ਼ੁਰੂਆਤ ਦੇ ਵਿੱਚ ਜਿਹੜੀ ਫਸਲ ਆ ਉਹ ਆਪਣੇ ਦੁੱਧ ਜਿਹੇ 'ਤੇ ਪਹੁੰਚ ਚੁੱਕੀ ਹੁੰਦੀ ਆ, ਦੋਦੇ 'ਤੇ ਪੂਰੇ ਆਪਾਂ ਕਹਿੰਦੇ ਹਾਂ ਥੋੜ੍ਹਾ ਜਿਹਾ ਹਾਰਡ ਵੱਲ ਨੂੰ ਜਾ ਰਿਹਾ ਹੁੰਦਾ, ਕਹਿਣ ਦਾ ਭਾਵ ਉੱਥੇ ਆਟੇ ਟਾਈਪ ਦੀ ਚੀਜ਼ ਆਪਣੀ ਕਣਕਾਂ ਦੇ ਵਿੱਚ, ਅਗੇਤੀਆਂ ਦੇ ਵਿੱਚ ਦੇਖਣ ਨੂੰ ਮਿਲਦੀ ਹੁੰਦੀ ਹੈ। ਉੱਥੇ ਜੇਕਰ ਕਿਤੇ ਨਮੀ ਦੀ ਕਮੀ ਆਉਂਦੀ ਆ, ਗਰਮੀ ਜ਼ਿਆਦਾ ਵੱਧਦੀ ਆ, ਤਾਂ ਉੱਥੇ terminal heatstress ਦਾ ਜਿਹੜਾ ਤੁਹਾਨੂੰ ਪ੍ਰਭਾਵ ਹੈਗਾ ਉਹ ਤੁਹਾਡੀ ਫਸਲ ਦੇ ਉੱਤੇ ਦੇਖਣ ਨੂੰ ਮਿਲ ਸਕਦਾ। ਸੋ ਕਿਸਾਨ ਭਰਾਵੋ, ਮੁੱਕਦੀ ਗੱਲ ਇਹੀ ਆ ਕਿ ਕਣਕ ਨੂੰ ਪਾਣੀ ਆ ਜਿਹੜਾ ਉਹ ਤੁਸੀਂ ਆਪਣੀ ਜ਼ਮੀਨ ਦੇ, ਆਪਣੇ ਏਰੀਏ ਦੇ ਹਿਸਾਬ ਦੇ ਨਾਲ ਲਾਉਣਾ, ਪਰ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਟਾਈਮ ਦੇ ਉੱਤੇ, ਭਾਵੇਂ ਗੋਭ 'ਤੇ, ਭਾਵੇਂ ਪਕਾਈ ਦੇ ਸਮੇਂ 'ਤੇ, ਜਦੋਂ ਫਸਲ ਦੋਦਾ ਬਣਾ ਰਹੀ ਆ ਉਸ ਟਾਈਮ ਤੱਕ ਜਦੋਂ ਵੀ ਤੁਹਾਡੀ ਫਸਲ ਆ ਗਈ ਉਹਦੀ ਜੜ੍ਹ ਹੁੱਲਦੀ ਆ, ਸਮਝਦੇ ਹੋਣੇ ਸ਼ਾਇਦ ਗੱਲ ਨੂੰ। ਉਸ ਟਾਈਮ 'ਤੇ ਉਹ ਕਿਤੇ ਨਾ ਕਿਤੇ ਤੁਹਾਡੀ ਫਸਲ ਨੂੰ ਜਿਹੜਾ ਝਾੜ ਹੈਗਾ ਉਹਨੂੰ ਘਾਟੇ ਵੱਲ ਲੈ ਕੇ ਜਾਂਦੀ ਹੈ। ਇੱਕ ਗੱਲ ਨੂੰ ਹੋਰ ਧਿਆਨ 'ਚ ਰੱਖਣਾ ਕਿਸਾਨ ਭਰਾਵੋ, ਅੱਜ ਤੋਂ ਹੀ ਇਹ ਪੱਕਾ ਕਰ ਲਓ ਕਿ ਪਾਣੀ 2 ਦਿਨ ਲੇਟ ਲਾ ਸਕਦੇ ਹੋ, ਪਰ ਜੇਕਰ ਹਵਾ ਚੱਲਦੀ ਆ ਤਾਂ ਉਸ ਟਾਈਮ 'ਤੇ ਪਾਣੀ ਨਾ ਲਾਇਆ ਜਾਵੇ, ਕਿਉਂਕਿ ਜੇਕਰ ਇੱਕ ਵਾਰੀ ਜੜ ਆ ਗਈ, ਉਹ ਆਪਣੀ ਹੁਲਦੀ ਆ, ਜੜ ਆਪਣੀ ਥੋੜ੍ਹਾ ਮੋਟਾ ਉਹਨੂੰ ਹਲਚਲ ਹੁੰਦੀ ਆ, ਤਾਂ ਉੱਥੇ ਕਿਤੇ ਨਾ ਕਿਤੇ ਦੁਬਾਰੇ ਉਸ ਸਥਿਤੀ ਦੇ ਵਿੱਚ ਆਉਣ ਵਾਸਤੇ ਬੂਟੇ ਦੀ ਜਿਹੜੀ ਐਨਰਜੀ ਆ ਉਹ ਉੱਧਰ ਲੱਗ ਜਾਂਦੀ ਆ, ਆਪਣੇ ਤਣਿਆਂ ਨੂੰ ਮਜ਼ਬੂਤ ਕਰਨ ਵਾਸਤੇ। ਆਪਣੇ ਤਾਕਤ ਆ ਜਿਹੜੀ ਦਾਣੇ ਦੇ ਵਿੱਚ ਆਉਣੀ ਹੁੰਦੀ ਆ, ਉਹ ਜਾ ਕੇ ਕਿਤੇ ਨਾ ਕਿਤੇ ਉਹਨੂੰ ਸਟੈਂਡ ਹੋਣ ਵਾਸਤੇ ਉਹਨੂੰ ਪੌਦਾ ਵਰਤਦਾ ਗਾ। ਫਿਰ ਦਾਣਿਆਂ ਦੇ ਉੱਤੋਂ ਧਿਆਨ ਹਟਾ ਕੇ ਉੱਥੇ ਕਿਤੇ ਨਾ ਕਿਤੇ ਜੜ੍ਹਾਂ ਦੇ ਉੱਤੇ ਧਿਆਨ ਦੇਣਾ ਪੈਂਦਾ, ਕਿਉਂਕਿ ਇਹ ਕੁਦਰਤੀ ਪ੍ਰਕਿਰਿਆ, ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਬਦਲ ਸਕਦੇ। ਫਿਰ ਤੁਹਾਡੀ ਫਸਲ ਦੀਆਂ ਜੜ੍ਹਾਂ ਹਲਦੀਆਂ ਨੇ। ਤੁਸੀਂ NPK ਦਾ ਛਿੜਕਾਅ ਜਿਹੜਾ ਕਰਕੇ ਉਹਦੀ ਸਟਰੈਸ ਉੱਪਰੋਂ ਘਟਾ ਜ਼ਰੂਰ ਸਕਦੇ ਹੋ, ਪਰ ਇਸ ਦਾ ਕੋਈ ਵੀ ਇਲਾਜ ਨਹੀਂ ਹੈਗਾ। ਤਾਂ ਇਸੇ ਕਰਕੇ ਕਿਸਾਨ ਭਰਾਵੋ, ਇਸ ਤੋਂ ਬਾਅਦ ਜਿਹੜੇ ਦੋ ਪਾਣੀ ਲੱਗਣਗੇ ਉਹ ਬਹੁਤ ਸਾਵਧਾਨੀ ਨਾਲ ਲਾਉਣੇ ਨੇਗੇ, ਤਾਂ ਜੋ ਅਗਲੇ ਦਿਨਾਂ ਦੇ ਵਿੱਚ ਫਸਲ ਨੂੰ ਕਿਸੇ ਵੀ ਪ੍ਰਕਾਰ ਦੀ ਸਟਰੈਸ ਨਾ ਆਵੇ। ਤੋਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।